ਮੁਰਦਾਬਾਦ ਨਗਰ ਕੌਂਸਲ ਮੁਰਦਾਬਾਦ, ਨਗਰ ਕੌਂਸਲ ਮੁਰਦਾਬਾਦ। ਸਾਡੀ ਸੁਣਵਾਈ ਕਰੋ, ਸਾਡੀ ਸੁਣਵਾਈ ਕਰੋ, ਸਾਡੀ ਸੁਣਵਾਈ ਕਰੋ, ਸੁਣਵਾਈ ਕਰੋ। ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰੋ, ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰੋ। ਗਲੀਆਂ ਨਾਲੀਆਂ ਸਾਫ਼ ਕਰੋ, ਗਲੀਆਂ ਨਾਲੀਆਂ ਸਾਫ਼ ਕਰੋ।
ਹਲਕਾ ਦਾਖਾ ਦੀ ਇਕਲੌਤੀ ਮੰਡੀ ਮੁੱਲਾਂਪੁਰ ਦਾਖਾ ਨਗਰ ਕੌਂਸਲ ਹੈ, ਜਿਸ ਵਿੱਚ ਤੇਰਾਂ ਵਾਰਡ ਪੈਂਦੇ ਹਨ। ਵਾਰਡਾਂ ਦੀ ਪਿਛਲੇ ਸਮੇਂ ਦੌਰਾਨ ਹੱਦਬਸਤ ਵੀ ਵਧਾਈ ਗਈ, ਪਰ ਇਸ ਦੀਆਂ ਦੋ ਪਹਿਲੂ ਸਮੱਸਿਆਵਾਂ ਹਨ, ਜਿਨ੍ਹਾਂ ਵਿੱਚ ਪੀਣ ਵਾਲੇ ਪਾਣੀ ਦੀ ਜਦਕਿ ਦੂਸਰੀ ਸੀਵਰੇਜ ਦੇ ਗੰਦੇ ਪਾਣੀ ਦੀ ਸਮੱਸਿਆ ਹਮੇਸ਼ਾ ਰਹਿੰਦੀ ਹੈ, ਜਿਸ ਨੂੰ ਲੈ ਕੇ ਸ਼ਹਿਰ ਵਾਸੀ ਅੱਕੇ ਤੇ ਥੱਕੇ ਰਹਿੰਦੇ ਹਨ। ਸ਼ਹਿਰ ਵਾਸੀ ਸਰਕਾਰਾਂ ਨੂੰ ਕੋਸਦੇ ਹੋਏ ਆਪਣੇ ਆਪ ਨੂੰ ਸ਼ਹਿਰ ਦੇ ਬਸ਼ਿੰਦੇ ਦੱਸਦੇ ਹੋਏ ਸ਼ਰਮ ਮਹਿਸੂਸ ਕਰਦੇ ਹਨ। ਸੀਵਰੇਜ ਦੇ ਗੰਦੇ ਪਾਣੀ ਦੀ ਨਿਕਾਸੀ ਅਤੇ ਗਲੀ ਦੇ ਸਾਹਮਣੇ ਪੁੱਟੇ ਡੂੰਘੇ ਖੱਡੇ ਤੋਂ ਤੰਗ ਆ ਕੇ ਇਲਾਕਾ ਨਿਵਾਸੀਆਂ ਨੇ ਲੁਧਿਆਣਾ ਫਿਰੋਜ਼ਪੁਰ ਰੋਡ ਤੇ ਸਥਾਨਕ ਕਸਬੇ ਅੰਦਰ ਸਰਵਿਸ ਲੇਨ ਤੇ ਧਰਨਾ ਲਾ ਦਿੱਤਾ, ਜਿਸ ਨਾਲ ਪੁਲਿਸ ਪ੍ਰਸ਼ਾਸਨ ਤੇ ਸੱਤਾਧਾਰੀ ਆਗੂਆਂ ਨੂੰ ਭਾਜੜਾਂ ਪੈ ਗਈਆਂ। ਇਕੱਠੇ ਹੋਏ ਮੁਹੱਲਾ ਨਿਵਾਸੀਆਂ ਨੇ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਤੇ ਕਿਹਾ ਕਿ ਜੇਕਰ ਉਹਨਾਂ ਦੀ ਸਮੱਸਿਆ ਵੱਲ ਧਿਆਨ ਹੀ ਨਹੀਂ ਦੇਣਾ ਤਾਂ ਵੋਟਾਂ ਵੇਲੇ ਉਹਨਾਂ ਦੇ ਮੁਹੱਲੇ ਵੱਲ ਕਿਸ ਮੂੰਹ ਨਾਲ ਆ ਜਾਂਦੇ ਹਨ। ਔਰਤਾਂ ਦਾ ਕਹਿਣਾ ਹੈ ਕਿ ਇਸ ਸਮੱਸਿਆ ਨੂੰ ਇੱਕ ਮਹੀਨੇ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ। ਇਸ ਤੋਂ ਪਹਿਲਾਂ ਪੀਣ ਵਾਲੇ ਪਾਣੀ ਦੀ ਕਿੱਲਤ ਸੀ, ਜੋ ਕਿ ਪਾਈਪ ਟੁੱਟ ਗਿਆ ਜੋ ਜੋੜ ਦਿੱਤਾ, ਪਰ ਉਸ ਵਿੱਚ ਵੀ ਸੀਵਰੇਜ ਦਾ ਗੰਦਾ ਪਾਣੀ ਮਿਕਸ ਹੋ ਕੇ ਜਾ ਰਿਹਾ ਹੈ, ਜਿਸ ਨਾਲ ਉਹਨਾਂ ਨੂੰ ਹੈਪੇਟਾਈਟਸ ਸੀ, ਹੈਜਾ ਜਾਂ ਹੋਰ ਭਿਆਨਕ ਬਿਮਾਰੀਆਂ ਲੱਗ ਸਕਦੀਆਂ ਹਨ। ਮੁਹੱਲਾ ਨਿਵਾਸੀਆਂ ਨੇ ਨਗਰ ਕੌਂਸਲ ਅਧਿਕਾਰੀਆਂ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਉਹਨਾਂ ਦੀ ਸਮੱਸਿਆ ਇੱਕ ਜਾਂ ਦੋ ਦਿਨਾਂ ਅੰਦਰ ਹੱਲ ਨਾ ਹੋਈ ਤਾਂ ਉਹ ਲੁਧਿਆਣਾ ਫਿਰੋਜ਼ਪੁਰ ਰੋਡ ਰੋਕਣ ਵਿੱਚ ਦੇਰੀ ਨਹੀਂ ਕਰਨਗੇ।
ਵੀਰੇ ਦਾ ਫੋਨ ਆਇਆ, ਮੈਂ ਕਿਹਾ ਵੀਰੇ ਮੇਰੀ ਗੱਲ ਕਰਾ ਦੀ, ਜੋ ਖਾਲੀ ਕਰਾਉਣਾ ਕਰਾ ਲਿਓ, ਮੈਂ ਕਹਿ ਦੂੰਗਾ।
ਆਈ ਨਹੀਂ, ਪਹੁੰਚੀ ਨਹੀਂ ਉਰੇ।
ਵੀਰੇ ਲੱਗੀ ਰਹੀ ਆ, ਉਹ ਪਿੱਛੇ ਤੱਕ ਲੱਗੀ ਰਹੀ ਆ ਮਸ਼ੀਨ।
ਉੱਥੇ ਉੱਥੇ ਕੱਢ ਕੇ ਮੁੜ ਗਈ ਆ, ਮੈਂ ਦੇਖੀ ਖੜੀ ਮੈਂ ਮਸ਼ੀਨ।
ਤੁਸੀਂ ਇੱਕ ਵਾਰੀ ਤੁਸੀਂ ਇੱਕ ਵਾਰੀ ਮੈਨੂੰ ਕਿਹਾ ਸੀ ਵੀਰੇ ਖਾਲੀ ਕਰਾ ਲਓ, ਨਹੀਂ ਕਰਨਗੇ ਤਾਂ ਮੈਨੂੰ ਦੱਸਿਓ ਆ ਕੇ।
ਇੱਧਰ ਆਈ ਨਹੀਂ ਵੀਰੇ, ਉੱਥੇ ਹੀ ਮੁੜ ਗਏ ਆ।
ਯਾਰ ਵੀਰੇ ਤੁਸੀਂ ਬੁਲਾ ਲਓ, ਕਿੰਨਾ ਫਰਕ ਆ ਲੱਕੀ ਦੁਕਾਨ ਤੇ ਤਾਂ ਕਿੰਨਾ ਫਰਕ ਆ ਕਿਤੇ ਵੀਰੇ।
ਜਾ ਕੇ ਆਏ ਅਸੀਂ, ਜਾ ਕੇ ਆਏ ਆ, ਉੱਥੇ ਜਾ ਕੇ ਆਏ ਆ ਵੀਰੇ।
ਨਹੀਂ, ਗੱਲ ਪਤਾ ਕੀ, ਦੇਖੋ ਜੇ ਕੰਮ ਕਰਨ ਦੀ ਨੀਅਤ ਹੋਵੇ ਨਾ, ਫਿਰ ਬੰਦਾ ਆਪੇ ਪੂਰੇ ਹੋ ਕੇ ਕਰਵਾਉਂਦਾ।
ਨਹੀਂ ਚਲੋ ਮੈਂ ਵੀ ਤੁਹਾਡੇ ਨਾਲ, ਮੈਂ ਵੀ ਮੈਂ ਮੈਂ ਵੀ ਮੈਂ ਵੀ ਸ਼ਹਿਰ ਮੈਂ ਵੀ ਇਸ
ਇਹ ਥੋੜੀ ਵੀ ਦੂਜਾ ਬੰਦਾ
ਵੀਰੇ
ਸ਼ਹਿਰ ਦਾ
ਕਹੂਗਾ ਤਾਂ ਹੀ ਕਰਾਵਾਂਗੇ ਆਪਾਂ।
ਪਾਣੀ ਵਾਲੇ
ਮੈਂ ਵੀ ਇਸ ਸ਼ਹਿਰ ਦਾ ਨਿਵਾਸੀ ਹਾਂ, ਮੈਨੂੰ ਵੀ ਦੁੱਖ ਹੈ ਇਸ ਗੱਲ ਦਾ ਵੀ ਤੁਹਾਨੂੰ ਲਈ ਪ੍ਰਦਰਸ਼ਨ ਕਰਨਾ ਪਿਆ ਹਨਾ।
ਟੂਟੀਆਂ ਵਾਲੇ ਪਾਣੀ ਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਰਿਹਾ ਵੀਰੇ।
ਪਰ ਹੁਣ ਸਾਡੀ ਮਜਬੂਰੀ ਸਮਝੋ, ਜੇ ਮੀਂਹ ਨਾ ਪੈਂਦਾ ਮੈਂ ਕੰਮ ਸ਼ੁਰੂ ਕਰਵਾ ਦੇਣਾ ਸੀ।
ਨਹੀਂ ਵੀਰੇ, ਮੀਂਹ ਤਾਂ ਹੁਣ ਸ਼ੁਰੂ ਹੋਇਆ। ਮੇਰੀ ਗੱਲ ਸੁਣੋ,
ਤੁਹਾਡੇ ਨਾਲ ਕਿੰਨੀ ਵਾਰੀ ਮੇਰੀ ਗੱਲ ਹੋਈ ਆ?
ਟੂਟੀਆਂ ਵਾਲੇ ਪਾਣੀ ਦੇ ਵਿੱਚ ਸੀਵਰੇਜ ਵਾਲਾ ਪਾਣੀ ਮਿਕਸ ਹੋ ਕੇ ਘਰੇ ਜਾ ਰਿਹਾ, ਬਦਬੂ ਇੰਨੀ ਆ ਰਹੀ ਹੈ ਪਾਣੀ ਚੋਂ।
ਮੇਰੀ ਗੱਲ ਸੁਣੋ, ਮੀਂਹ ਨਹੀਂ, ਪਹਿਲਾਂ ਮੇਰੀ ਗੱਲ ਸੁਣੋ, ਮੀਂਹ ਦੀ ਗੱਲ ਕਰਦੇ ਹੋ, ਮੀਂਹ ਤਾਂ ਹੁਣ ਪੰਜ ਦਿਨ ਪਹਿਲਾਂ ਸ਼ੁਰੂ ਹੋਇਆ ਵਾ। ਤੁਸੀਂ ਦੇਖੋ ਗਲੀ ਪੱਟੀ ਨੂੰ ਵੀਹ ਦਿਨ ਹੋ ਗਏ ਆ, ਪੱਚੀ ਦਿਨ।
ਤੇ ਅਮਨ ਜੀ, ਆਪਾਂ ਉਹਦੇ ਮੰਗਲਵਾਰ ਦੇ ਕੇ ਗਏ ਸੀ, ਉਧਰ ਮੀਂਹ ਹੈ ਨਹੀਂ ਸੀ ਨਾ।
ਸੇਠੀ ਸਾਹਿਬ ਉਦੋਂ ਉਦੋਂ ਬਾਅਦ ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਹਾਡੇ ਸਾਰਿਆਂ ਕੋਲੇ ਵੈਦਰ ਦਾ ਵਿਭਾਗ, ਚਲੋ ਤੁਸੀਂ ਦੇਖ ਲਓ ਮੀਂਹ ਸੀ ਨੈਟ ਤੇ ਨਹੀਂ ਸੀ, ਅੱਜ ਤਾਂ ਨਹੀਂ ਕੰਮ ਸ਼ੁਰੂ ਕੀਤਾ।
ਉਧਰ ਕਹਿੰਦੇ ਅੱਜ ਇੱਟਾਂ ਆਉਂਦੇ, ਸਵੇਰੇ ਇੱਟਾਂ ਆਉਂਦੀ ਆ। ਸਾਡੇ ਕੋਲ ਪੈਸੇ ਹੈਗੇ ਆ। ਨਹੀਂ ਸੀਗਾ, ਆਇਆ ਤਾਂ ਨਹੀਂ।
ਮੀਂਹ ਤਾਂ ਮੀਂਹ ਤਾਂ ਹੁਣ ਸ਼ੁਰੂ ਹੋਇਆ ਹਫ਼ਤਾ
ਉਹ ਵੱਖਰੀ ਗੱਲ ਆ ਵੀ
ਉਹ ਤੋਂ ਇੱਟਾਂ
ਪਹਿਲਾਂ।
ਨਹੀਂ ਆਇਆ
ਲੋਕੀ ਟਿਚਰਾ ਕਰਦੇ ਅਗਲੇ ਵੀ ਇੱਟਾਂ ਆ ਗਈਆਂ, ਆ ਗਈਆਂ ਇੱਟਾਂ।
ਇਹ ਤਾਂ ਹੁਣ ਸਟਾਰਟ ਹੋਇਆ ਵੈਦਰ ਵਾਲਾ, ਤਾਂ ਪਹਿਲਾਂ ਤਾਂ ਬੰਦ ਹੀ ਸੀ,
ਵੀਰੇ, ਪੰਜ ਤਰੀਕ ਤੋਂ ਮੀਂਹ
ਸਮੱਸਿਆ ਤਾਂ
ਪਹਿਲਾਂ ਤਾਂ
ਪੈਂਦਾ
ਨਹੀਂ ਨਹੀਂ ਮੇਰੀ ਗੱਲ ਸੁਣੋ, ਸਮੱਸਿਆ ਤਾਂ ਪੁਰਾਣੀ ਚੱਲੀ ਆ ਰਹੀ ਹੈ, ਤਾਂ ਅੱਜ ਦੀ ਸਮੱਸਿਆ ਹੈ ਨਹੀਂ ਗੀ।
ਸਾਫ਼ ਸੀਗਾ ਤੇ ਮੀਂਹ ਦਾ ਤਾਂ ਹੁਣ ਸਟਾਰਟ ਹੋਏ ਆ, ਦੋ ਤਿੰਨ ਦਿਨ ਹੋਏ ਆ।
ਨਹੀਂ, ਇਹ ਤਾਂ
ਚਲੋ ਕੋਈ
ਕਰਾ ਕੇ ਕੰਮ ਕਰਵਾ
ਨਹੀਂ, ਗੱਲ ਪਤਾ ਕੀ ਹੈ
ਨਹੀਂ,
ਲਓ ਮੱਲੇ
ਵੀਰੇ, ਗੱਲ ਗੱਲ ਇਹ ਨਹੀਂ ਗੀ, ਗੱਲ ਇਹ ਪ੍ਰਦਰਸ਼ਨ ਪ੍ਰਦਰਸ਼ਨ ਨਾਲ ਆਪਾਂ
ਆਪਾਂ ਹੁਣ ਇਸ ਬਹਿਸ 'ਚ ਨਹੀਂ ਪੈਣਾ, ਆਪਾਂ ਕੰਮ ਸ਼ੁਰੂ ਕਰਵਾ ਦਈਏ। ਤੁਸੀਂ ਦੱਸੋ ਆਉਂਦਾ ਬੰਦਾ ਤੁਸੀਂ ਕਰ ਲਓ, ਆਉਂਦਾ ਬੰਦਾ ਠੇਕੇਦਾਰ ਤੁਸੀਂ ਕਰੋ।
ਪਤਾ ਕੀ ਹੈ, ਹੁਣ ਆਪਾਂ ਨੂੰ ਇਹ ਸਮੱਸਿਆ
ਠੇਕੇਦਾਰ ਦਾ ਬੰਦਾ ਨਾਲ ਲੈ ਕੇ ਮਿਸਤਰੀ ਤੋਂ ਉਦੋਂ ਦਿਖਾ ਕੇ ਲਿਆ।
ਵੀਹ ਦਿਨ ਹੋ ਗਏ ਪਾਣੀ।
ਸੁਣੀ, ਕੀ ਨਾਂ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਯੋਗੇਸ਼ ਕੁਮਾਰ ਆ।
ਯੋਗੇਸ਼ ਜੀ, ਕਿਹੜੀ ਗੱਲ ਲਈ ਤੁਸੀਂ ਧਰਨੇ ਤੇ ਬੈਠੇ ਹੋ ਜਿੱਥੇ ਰੋਡ ਜਾਮ ਕਰਕੇ?
ਇੱਕ ਤਾਂ ਜੀ ਪਹਿਲਾਂ ਤਾਂ ਸਾਰਿਆਂ ਨਾਲੋਂ ਵੱਡੀ ਗੱਲ ਹੈ ਕਿ ਨਾਲੀਆਂ ਦਾ ਪਾਣੀ ਨਹੀਂ ਜਾ ਰਿਹਾ, ਨਿਕਾਸੀ ਨਹੀਂ ਹੈਗੀ ਨਾਲੀਆਂ ਵਾਲੇ ਪਾਣੀ ਦੀ। ਉਹਨੂੰ ਠੀਕ ਕਰਨਾ ਹੈ, ਉਹਨਾਂ ਨੇ ਪਾਣੀ ਵਾਲਾ ਪਾਈਪ ਵੀ ਤੋੜਦਾ, ਜਿਹਦੇ ਨਾਲ ਕਿ ਟੂਟੀਆਂ ਦਾ ਪਾਣੀ ਆਉਂਦਾ। ਉਹਨੂੰ ਠੀਕ ਕਰਨ ਨੂੰ ਦਸ ਦਿਨ ਲਾਤੇ, ਉਹ ਵੀ ਹਲੇ ਲੀਕ ਹੋ ਰਿਹਾ। ਉਹਦੇ ਨਾਲ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਘਰਾਂ ਦੇ ਵਿੱਚ ਜਾ ਰਿਹਾ, ਜਿਹਨਾਂ ਕੀ ਬਿਮਾਰੀਆਂ ਲੱਗਣ ਦਾ ਡਰ ਹੈ ਸਾਨੂੰ। ਤੇ ਆਹ ਗਲੀ ਦਾ ਤੁਸੀਂ ਹਾਲ ਦੇਖ ਲਓ, ਲੰਘਣ ਦਾ ਕਿੰਨਾ ਬੁਰਾ ਹਾਲ ਆ। ਕੋਈ ਬੱਚੇ ਨਹੀਂ ਗਲੀ ਦੇ ਘਰੋਂ ਬਾਹਰ ਨਿਕਲ ਸਕਦੇ, ਕੋਈ ਬਜ਼ੁਰਗ ਨਹੀਂ ਘਰੋਂ ਬਾਹਰ ਨਿਕਲ ਸਕਦੇ। ਜਦੋਂ ਅਸੀਂ ਵੀ ਨਿਕਲਦੇ ਆ, ਗਲੀ ਦੇ ਵਿੱਚ ਇੱਟਾਂ ਲਾ ਕੇ ਉਹਨਾਂ ਦੇ ਉੱਤੇ ਦੀ ਕਦਮ ਬੋਝ ਬੋਝ ਕੇ ਰੱਖ ਕੇ ਆਉਂਦੇ ਆ ਕਿ ਕਿਤੇ ਸਾਡੀ ਵੀ ਸੱਟ ਫੇਟ ਨਾ ਲੱਗ ਜਵੇ। ਇੰਨਾ ਬੁਰਾ ਹਾਲ ਆ ਸਾਡੇ ਮਹੱਲੇ ਦਾ, ਵੀਹ ਦਿਨ ਹੋ ਗਏ।
ਇਹ ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਮਿੰਦਰ ਸਿੰਘ ਹੈ ਜੀ।
ਗੁਰਮਿੰਦਰ ਜੀ, ਜੋ ਇਹ ਧਰਨਾ ਲਾਇਆ ਗਿਆ, ਕਿੰਨੇ ਸਮੇਂ ਲਈ ਲਾਇਆ ਗਿਆ ਜੀ?
ਦੇਖੋ ਜੀ, ਇਹ ਤਾਂ ਸਿਰਫ ਅਜੇ ਪ੍ਰਸ਼ਾਸਨ ਨੂੰ ਅਸੀਂ ਅਵੇਅਰ ਕਰਨ ਲਈ ਧਰਨਾ ਲਾ ਰਹੇ ਆ। ਸਾਡਾ ਇਹ ਨਹੀਂਗਾ ਕਿ ਅਸੀਂ ਕਿਸੇ ਲੋਕਾਂ ਨੂੰ ਪਰੇਸ਼ਾਨ ਕਰੀਏ। ਸਾਨੂੰ ਪਤਾ ਵਾ ਵੀ ਇੱਥੇ ਬਹੁਤ ਤਰ੍ਹਾਂ ਦੇ ਲੋਕਾਂ ਨੇ ਲੰਘਣਾ ਹੈਗਾ, ਅਹ ਲੰਘਣ ਦਾ ਰਸਤਾ ਹੈਗਾ, ਬੱਸਾਂ ਨੇ ਥੱਲੇ ਦੀ ਆਉਣਾ ਹੈਗਾ, ਸਵਾਰੀਆਂ ਪਰੇਸ਼ਾਨ ਹੁੰਦੀਆਂ ਨੇ, ਪਰ ਸਾਡੀ ਮਜਬੂਰੀ ਬਣ ਚੁੱਕੀ ਆ ਕਿ ਸਾਨੂੰ ਇਹ ਕਦਮ ਚੁੱਕਣਾ ਪਿਆ। ਮਤਲਬ ਇਹ ਸਾਰਾ ਮੁਹੱਲਾ ਨਿਵਾਸੀ ਤੁਸੀਂ ਦੇਖ ਰਹੇ ਹੋ, ਬੀਬੀਆਂ ਨੇ, ਬੰਦੇ ਨੇ, ਜਵਾਕ ਨੇ, ਸਾਰੇ ਮਤਲਬ ਇੰਨੇ ਪਰੇਸ਼ਾਨ ਨੇ। ਇੱਧਰ ਦੀ ਕੋਈ ਲੰਘਣਾ ਤੋਂ ਵੀ ਕਿਸੇ ਦੇ ਘਰ ਵਿੱਚ ਦੀ ਜਾਣਾ ਪੈਂਦਾ ਸਾਨੂੰ ਪਰੇਸ਼ਾਨ ਹੋ ਕੇ। ਤੇ ਇਸ ਲਈ ਸਾਡੀ ਇਹ ਬੇਨਤੀ ਆ ਪ੍ਰਸ਼ਾਸਨ ਅੱਗੇ ਕਿ ਇਹਦਾ ਪਰਮਾਨੈਂਟ ਤੇ ਸਹੀ ਤਰੀਕੇ ਨਾਲ ਸਮਾਧਾਨ ਕੀਤਾ ਜਾਵੇ, ਕਿ ਇਹ ਨਾ ਕਿ ਟੈਂਪਰੇਰੀ ਤੌਰ ਤੇ ਆਪਾਂ ਇੱਕ ਵਾਰ ਕੰਮ ਕਰ ਦਈਏ ਤੇ ਮੁੜ ਕੇ ਕੰਮ ਸਾਡਾ ਪੈਂਡਿੰਗ ਰਹਿ ਜਾਵੇ।
ਮੇਰਾ ਨਾਮ ਸੁਮਨਦੀਪ ਕੌਰ ਹੈ।
ਹਾਂਜੀ, ਕੀ ਸਮੱਸਿਆ ਆ ਰਹੀ ਹੈ ਜੀ ਤੁਹਾਨੂੰ?
ਸਮੱਸਿਆ ਪਾਣੀ ਦੀ ਪ੍ਰੋਬਲਮ ਆ ਰਹੀ ਹੈ। ਇੱਕ ਤਾਂ ਪੀਣ ਵਾਲੀ ਪ੍ਰਾ- ਪਾਣੀ ਦੀ ਪ੍ਰੋਬਲਮ ਹੈ, ਨੈਕਸਟ ਹੈਗੇ ਸਾਡਾ ਸੀਵਰੇਜ ਵਾਲੀ ਪ੍ਰੋਬਲਮ। ਠੀਕ ਹੈ, ਪਾਣੀ ਮਿਕਸ ਹੋ ਕੇ ਜਾ ਰਿਹਾ, ਹੈਲਥ ਇਸ਼ੂਜ਼ ਆ ਰਹੇ ਨੇ, ਸਕਿਨ ਪ੍ਰੋਬਲਮ ਵੀ ਹੋ ਸਕਦੀ ਹੈ, ਕੋਈ ਹੋਰ ਲੀਵਰ ਦੀ ਪ੍ਰੋਬਲਮ ਹੋ ਸਕਦੀ ਹੈ, ਪਾਣੀ ਮਿਕਸ ਹੋ ਰਿਹਾ ਹੈ, ਬੱਚਿਆਂ ਨੂੰ ਪ੍ਰੋਬਲਮ ਆ ਰਹੀ ਹੈ। ਠੀਕ ਹੈ, ਵੱਡੇ ਬਜ਼ੁਰਗ ਨੇ ਜਿਹੜੇ ਲੰਘਦੇ ਆ, ਉਹਨਾਂ ਦੇ ਡਿੱਗਣ ਦੀ ਵੀ ਸਮੱਸਿਆ, ਤਿਲਕਣ ਬਹੁਤ ਜ਼ਿਆਦਾ ਹੋਈ ਹੋਈ ਹੈ, ਪ੍ਰੋਬਲਮ ਆ ਸਕਦੀ ਹੈ। ਇਨ ਕੇਸ ਕਿਸੇ ਸੱਟ ਵੱਜ ਜਾਂਦੀ ਹੈ ਤਾਂ ਦੇਖੋ ਓਲਡ ਏਜ ਦੇ ਵਿੱਚ ਆ ਕੇ ਤਾਂ ਫਿਰ ਵੈਸੇ ਹੀ ਪ੍ਰੋਬਲਮ ਆ ਕਿਸੇ ਵੀ ਤਰ੍ਹਾਂ ਦੀ, ਜੇ ਕੋਈ ਉਹਨਾਂ ਦੀ ਬੋਨ ਵਗੈਰਾ ਦੀ ਬ੍ਰੇਕੇਜ ਵਗੈਰਾ ਹੁੰਦੀ ਹੈ। ਅਦਰਵਾਈਜ਼ ਹੋਰ ਵੀ ਇਸ਼ੂਜ਼ ਨੇ, ਕੋਈ ਐਡੀ ਹੈ ਨਹੀਂ ਕਿ ਬੱਚਿਆਂ ਨੂੰ ਪ੍ਰੋਬਲਮ ਨਹੀਂ ਆ ਰਹੀ। ਪੈਰਾਂ ਦੀ ਪ੍ਰੋਬਲਮ ਹੋ ਸਕਦੀ ਹੈ ਜੇ ਪਾਣੀ ਦੇ ਵਿੱਚੋਂ ਲੰਘ ਕੇ ਜਾ ਰਿਹਾ ਕੋਈ, ਉਸ ਤਰ੍ਹਾਂ ਦੀ ਪ੍ਰੋਬਲਮ ਆ ਸਕਦੀ ਹੈ ਬੱਚਿਆਂ ਨੂੰ।
ਅ, ਇਸ ਮੁਹੱਲੇ ਦਾ ਵਸਨੀਕ ਹਾਂ ਤੇ ਸਾਡੇ ਇਸ ਮੁਹੱਲੇ ਦੀ ਸਮੱਸਿਆ ਕਾਫੀ ਦੇਰ ਤੋਂ ਚੱਲੀ ਆ ਰਹੀ ਹੈ। ਅਸੀਂ ਹਰ ਇੱਕ ਪੋਲੀਟੀਕਲ ਪਾਰਟੀ ਵਾਲੇ ਬੰਦੇ ਨੂੰ ਅਪਰੋਚ ਕੀਤਾ। ਕੋਈ ਵੀ ਪੋਲੀਟੀਕਲ ਪਾਰਟੀ ਆਪਣਾ ਫਾਇਦਾ ਦੇਖ ਰਹੀ ਹੈ, ਆਂਦੀ ਹੈ, ਕਹਿੰਦੀ ਸਾਡੇ ਕੋਲ ਸੰਸਾਧਨ ਹੈ ਨਹੀਂ, ਸਾਡੇ ਕੋਲ ਪੈਸਾ ਹੈ ਨਹੀਂ, ਸਾਡੇ ਕੋਲ ਰਿਸੋਰਸਸ ਹੈ ਨਹੀਂ, ਅਸੀਂ ਕਿੱਦਾਂ ਕੰਮ ਸ਼ੁਰੂ ਕਰੀਏ। ਈਵਨ ਕਿ ਮੁਹੱਲੇ ਵਾਲਿਆਂ ਨੇ ਇਹ ਵੀ ਅ, ਸੋਚਿਆ ਹੈਗਾ ਕਿ ਸਾਰੇ ਪੈਸੇ ਆਪਣੇ ਵੱਲੋਂ ਕੰਟਰੀਬਿਊਟ ਕਰਕੇ ਕਮੇਟੀ ਘਰ ਜਮ੍ਹਾਂ ਕਰਵਾ ਦਿਓ ਤਾਂ ਕਿ ਉਹਨਾਂ ਕੋਲ ਪੈਸੇ ਇਕੱਠੇ ਹੋ ਜਾਣ ਤੇ ਉਹ ਆਵੇ ਕੰਮ ਸਾਡਾ ਕਰ ਦੇਣ। ਹੁਣ ਇੰਨੀ ਵੱਡੀ ਸਮੱਸਿਆ ਤੁਸੀਂ ਦੇਖੋ, ਨਾਲੀਆਂ ਦਾ ਪਾਣੀ ਇੰਨਾ ਇਕੱਠਾ ਹੋਇਆ ਪਿਆ, ਗਲੀ ਪੂਰੀ ਭਰੀ ਪਈ ਹੈ, ਜਿਹਦੇ ਕਰਕੇ ਸਾਨੂੰ ਅ, ਲੰਘਣਾ ਬਹੁਤ ਔਖਾ ਹੋਇਆ ਪਿਆ ਵਾ। ਗਲੀ 'ਚ ਇੱਟਾਂ ਰੱਖੀਆਂ ਹੋਈਆਂ ਨੇ, ਪੈਰ ਸਲਿੱਪ ਕਰਦਾ ਵਾ ਤੇ ਜਿਹੜਾ ਪੀਣ ਵਾਲਾ ਪਾਣੀ ਉਹ ਵੀ ਮਿਕਸ ਹੋ ਕੇ ਜਾ ਰਿਹਾ ਵਾ ਨਾਲੇ ਦੇ ਪਾਣੀ ਨਾਲ। ਤੇ ਇਹ ਸਮੱਸਿਆ ਦਾ ਸਮਾਧਾਨ ਕੋਈ ਵੀ ਸਹੀ ਤਰੀਕੇ ਨਾਲ ਨਹੀਂ ਕਰ ਰਿਹਾ।
ਨਾ ਤਾਂ ਕੋਈ ਇੱਥੇ ਜਮਾਦਾਰ ਆਂਦਾ, ਨਾ ਕੋਈ ਕਮੇਟੀ ਦਾ ਬੰਦਾ ਖੜਾ ਕਰਦਾ ਹੁੰਦਾ ਵਾ, ਦੇਖਦਾ ਵਾ ਇੱਥੇ ਕੀ ਸਮਾਧਾਨ ਕਿੱਦਾਂ ਹੋ ਸਕਦਾ ਵਾ। ਕਿਸੇ ਨੇ ਕੋਈ ਨਹੀਂ ਸੋਚਿਆ ਅਜੇ ਤੱਕ। ਇਸੇ ਲਈ ਹੁਣ ਸਾਰੇ ਮੁਹੱਲੇ ਨਿਵਾਸੀ ਇੰਨੇ ਪਰੇਸ਼ਾਨ ਹੋ ਚੁੱਕੇ। ਅੱਜ ਤੁਸੀਂ ਦੇਖ ਰਹੇ ਹੋ, ਬੀਬੀਆਂ ਨੇ, ਬੱਚੇ ਨੇ, ਸਿਆਣੇ ਨੇ, ਸਾਰੇ ਨੇ, ਤੇ ਸਾਰੇ ਇਕੱਠੇ ਹੋਏ ਨੇ ਕਿ ਇਸੇ ਲਈ ਕਿ ਇਹਦਾ ਹੱਲ ਸ਼ਾਇਦ ਉੱਪਰ ਤੱਕ ਆਵਾਜ਼ ਪਹੁੰਚ ਨਹੀਂ ਰਹੀ ਸਾਡੀ। ਇਹ ਆਵਾਜ਼ ਪਹੁੰਚਾਉਣ ਦੇ ਲਈ ਸਿਰਫ ਸਾਡੇ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਵਾ ਤੇ ਤਾਂ ਕਿ ਉਹਨਾਂ ਦੀ ਅੱਖਾਂ ਖੁੱਲ੍ਹ ਜਾਣ ਕਿ ਭਾਈ ਸਾਹਿਬ, ਜਿੱਥੇ ਅੱਜ ਕੱਲ੍ਹ ਇੰਨੀ ਤਰੱਕੀ ਹੋ ਚੁੱਕੀ ਹੈ ਤੇ ਅਸੀਂ ਗਲੀਆਂ ਨਾਲੀਆਂ ਦੀ ਸਮੱਸਿਆ ਲਈ ਹਜੇ ਜੂਝ ਰਹੇ ਹਾਂ, ਕੀ ਇਹ ਸਹੀ ਹੈ ਤੇ ਇਹਦਾ ਕੀ ਹੱਲ ਹੋ ਸਕਦਾ ਹੈ, ਤੁਸੀਂ ਦੱਸੋ।
ਇਹ ਕਿੰਨੇ ਨੰਬਰ ਵਾਰਡ ਹੈ ਜੀ?
ਇਹ ਵਾਰਡ ਨੰਬਰ ਤੇਰਾਂ ਜੀ, ਅੱਠ ਨੰਬਰ ਵਾਰਡ ਹੋ ਗਿਆ ਜੀ। ਪਹਿਲਾਂ ਤੇਰਾਂ ਹੁੰਦਾ ਸੀ, ਫਿਰ ਅੱਠ ਹੋਇਆ। ਪਰ ਇੱਥੋਂ ਨੁਮਾਇੰਦੇ ਵੀ ਕਈ ਬਣ ਕੇ ਗਏ ਨੇ ਤੇ ਪਰ ਉਹਨਾਂ ਨੁਮਾਇੰਦਿਆਂ ਨੇ ਇਹਦਾ ਕੋਈ ਸਮਾਧਾਨ ਨਹੀਂ ਕੀਤਾ। ਬਾਕੀ ਗਲੀਆਂ ਪੱਕੀਆਂ ਹੋ ਗਈਆਂ ਨੇ, ਇੰਟਰਲੋਕਿੰਗ ਲੱਗ ਗਈ ਹੈ, ਬਟ ਇਸ ਗਲੀ ਦੀ ਸੁਣਵਾਈ ਇਦਾਂ ਵਾ ਜਿਵੇਂ ਇਹ ਕਮੇਟੀ ਘਰ ਤੋਂ ਬਾਹਰ ਆਉਂਦੀ ਹੈ।
ਕਿੰਨੇ ਸਮੇਂ ਤੋਂ ਇਹ ਸਮੱਸਿਆ ਨਾਲ ਮੁਹੱਲਾ ਨਿਵਾਸੀ ਜੂਝ ਰਹੇ ਆ ਜੀ?
ਇਹ ਸਮੱਸਿਆ ਤੁਸੀਂ ਦੇਖ ਲਓ ਜੀ, ਆਹ ਨਾਲ ਦੀਆਂ ਗਲੀਆਂ ਬਣੀਆਂ ਨੂੰ ਵੀ ਚਾਰ ਤੋਂ ਪੰਜ ਸਾਲ ਹੋ ਚੁੱਕੇ ਨੇ, ਪਰ ਇਸ ਗਲੀ ਦੀ ਸੁਣਵਾਈ ਅੱਜ ਤੱਕ ਨਹੀਂ ਹੋਈਗੀ।
ਜਿਹੜਾ ਇਹ ਸੀਵਰੇਜ ਦੇ ਵੱਡੇ ਵੱਡੇ ਟੋਏ ਪੁੱਟੇ, ਇਹਨਾਂ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹਨਾਂ ਪੁੱਟਿਆਂ ਨੂੰ ਵੀ ਮਹੀਨੇ ਤੋਂ ਉੱਪਰ ਹੋ ਗਿਆ ਜੀ। ਤੇ ਈਵਨ ਕਿ ਅਹ, ਕਹਿੰਦੇ ਸੀ ਵੀ ਇਹ ਕਨੈਕਸ਼ਨ ਆਪਾਂ ਪਹਿਲਾਂ ਪੱਟ ਦਿੰਦੇ, ਨਾਲ ਦੀ ਨਾਲ ਜੁੜ ਜਾਊਗਾ। ਫਿਰ ਪਾਣੀ ਦੀ ਪਾਈਪ ਟੁੱਟ ਗਈ, ਉਹਦੀ ਸੁਣਵਾਈ ਵੀ ਚਾਰ ਪੰਜ ਦਿਨ ਬਾਅਦ ਜਾ ਕੇ ਹੋਈ। ਸਾਰੀ ਗਲੀ ਪੂਰੀ ਪਾਣੀ ਭਰ ਜਾਂਦੀ ਆ ਤੇ ਹਜੇ ਵੀ ਲੀਕੇਜ ਕਰ ਰਹੀ ਆ, ਉਹਦੇ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਜਾ ਰਿਹਾ ਵਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਪ੍ਰਸ਼ਾਸਨ ਤੋਂ ਅਸੀਂ ਇਹੀ ਹੈ ਜੀ, ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਕਿਰਪਾ ਕਰਕੇ ਇਹਦੀ ਸੁਣਵਾਈ ਜਲਦੀ ਕੀਤੀ ਜਾਵੇ ਤੇ ਇਹਦਾ ਸਮਾਧਾਨ ਪਰਮਾਨੈਂਟ ਕੀਤਾ ਜਾਵੇ, ਨਾ ਕਿ ਟੈਂਪਰੇਰੀ ਆਰਜੀ ਆਪਾਂ ਦੋ ਦਿਨ ਸਫਾਈ ਕਰਾ ਦਈਏ, ਮੁੜ ਕੇ ਮੀਂਹ ਦਾ ਪਾਣੀ ਆਵੇ, ਫਿਰ ਬਲੌਕੇਜ ਹੋ ਜਾਵੇ।
ਠੀਕ ਹੈ ਜੀ।
ਧੰਨਵਾਦ।
ਮੁੱਲਾਂਪੁਰ ਦਾਖਾ ਤੋਂ ਪੱਤਰਕਾਰ ਮਲਕੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।